ਐਨਆਰਆਈ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਗੁਰਦਾਸਪੁਰ ਦੇ ਪਿੰਡ ਦੇਰੀਵਾਲ ਦੇ ਵਿੱਚ ਰਸ਼ੀਆ ਚ ਫਸੇ ਗਗਨਦੀਪ ਤੇ ਘਰ ਗਏ ਨੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਉਹ ਜਲਤੋ ਜਲਦ ਗਗਨਦੀਪ ਨੂੰ ਭਾਰਤ ਲਿਆਉਣ ਦੀ ਕੋਸ਼ਿਸ਼ ਕਰਨਗੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕੁੱਲ 7 ਲੜਕੇ ਰਸ਼ੀਆ ਦੇ ਵਿੱਚ ਫਸੇ ਹੋਏ ਨੇ ਜਿਨ੍ਹਾਂ ਦੇ ਵਿੱਚੋਂ ਤਿੰਨ ਗੁਰਦਾਸਪੁਰ ਦੋ ਹਿਆਰਪੁਰ ਦੇ ਨੇ ਉਹਨਾਂ ਨੇ ਕਿਹਾ ਕਿ ਉਹ ਸਾਰਿਆਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਨਗੇ ਤੇ ਜਲਤੋ ਜਲਦ ਉਹਨਾਂ ਨੂੰ ਭਾਰਤ ਲਿਆਉਣ ਦੀ ਹਰ ਇੱਕ ਸੰਭਵ ਕੋਸ਼ਿਸ਼ ਕਰਨਗੇ ਉਹਨਾਂ ਨੇ ਕਿਹਾ ਕਿ 1000 ਰੁਪਏ ਜ਼ੰਟੋ ਹੋਵੇਗਾ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਏਗੀ ਮੌਕੇ ਤੇ ਗਗਨਦੀਪ ਦੇ ਪਿਤਾ ਨੇ ਕਿਹਾ ਕਿ ਮੰਤਰੀ ਸਾਹਿਬ ਉਹਨਾਂ ਦੇ ਘਰ ਆਏ ਸੀ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਉਹਨਾਂ ਦੇ ਪੁੱਤਰ ਨੂੰ ਜਲਦ ਤੋਂ ਜਲਦ ਹੀ ਸਰਕਾਰ ਕੋਸ਼ਿਸ਼ ਕਰਕੇ ਪੰਜਾਬ ਵਾਪਸ ਲਿਆਵੇਗੀ ਗੁਰਦਾਸਪੁਰ ਤੋਂ ਲਾਪਰਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਦੇ ਲਈ ਅੱਜ ਕੀ ਮਤ ਹੈ ਆ ਜੀ ਬਾਈਦਰ ਦੇਖੋ ਸਾਹਮਣੇ ਜੀ ਅੱਜ ਤੁਹਾਡੇ ਘਰ ਕੌਣ ਆਇਆ ਤੇ ਕੀ ਕਹਿ ਗਿਆ ਸਾਹਮਣੇ ਦੇਖੇ ਸਾਰੇ ਘਰੇ ਜੀ ਮੰਤਰੀ ਸਾਹਿਬ ਧਾਲੀਵਾਲ ਸਾਹਿਬ ਆਏ ਆ ਡੀਸੀ ਸਾਹਿਬ ਆਏ ਆ ਐਸਡੀਐਮ ਸਾਹਿਬ ਆਏ ਆ ਹੋਰ ਜਿਹੜੇ ਉਹ ਚ ਅਹੁਦੇ ਤੇ ਅਫਸਰ ਨੇ ਸਾਰੇ ਪੁਲਿਸ ਅਫਸਰ ਉਹ ਸਭ ਆਏ ਨੇ ਕੀ ਗੱਲ ਹੋਈ ਸੀ ਜੀ ਸਰ ਮੰਤਰੀ ਸਾਹਿਬ ਨੇ ਸਾਨੂੰ ਇਹ ਹੀ ਵਿਸ਼ਵਾਸ ਦਿਵਾਇਆ ਪੁੱਛਿਆ ਵੀ ਕਿਸ ਤਰ੍ਹਾਂ ਤੁਹਾਡੇ ਬੱਚੇ ਗਏ ਨੇ ਉਹਨਾਂ ਨੂੰ ਦੱਸਿਆ ਗਿਆ ਕਿਸ ਤਰ੍ਹਾਂ ਫਸੇ ਨੇ ਤੇ ਸਰ ਉਹਨਾਂ ਨੇ ਬਹੁਤ ਸਾਨੂੰ ਭਰੋਸਾ ਦਿਵਾਇਆ ਕੋਈ ਟੈਨਸ਼ਨ ਨਹੀਂ ਲੈਣੀ ਪਰੇਸ਼ਾਨੀ ਨਹੀਂ ਲੈਣੀ ਬਹੁਤ ਜ਼ਿਆਦਾ ਹੌਸਲਾ ਹੋਇਆ ਉਹਨਾਂ ਦੀ ਗੱਲ ਸੁਣ ਕੇ ਕਿ ਪੰਜਾਬ ਸਰਕਾਰ ਮਾਨ ਸਰਕਾਰ ਕਹਿੰਦੇ ਤੁਹਾਡੇ ਨਾਲ ਅਸੀਂ ਸਾਰੇ ਨਾਲ ਤੁਹਾਡੇ ਨਾਲ ਆ ਅਸੀਂ ਅੱਪ ਅਸੀਂ ਤੱਕ ਪਹੁੰਚ ਕਰ ਰਹੇ ਆ ਤੇ ਜਲਦੀ ਤੋਂ ਜਲਦੀ ਕਹਿ ਰਹੇ ਨੇ ਤੁਹਾਡੇ ਬੱਚੇ ਜਿਹੜੇ ਤੁਹਾਡੇ ਕੋਲ ਆਪਸ ਆਣਗੇ ਹੁਣ ਤੁਹਾਡੇ ਬੱਚੇ ਨਾਲ ਗੱਲ ਹੋਈ ਕਿ ਕਿੱਥੇ ਵਸੇ ਨੇ ਕਿੱਥੇ ਬੈਠੇ ਐਸੋ ਸਰ ਇਸ ਵੇਲੇ ਯੂਕਰੇਨ ਜਿੱਥੇ ਰਸ਼ੀਆ ਨੇ ਕਬਜ਼ੇ ਕੀਤੇ ਨੇ ਉੱਥੇ ਕਦੋਂ ਗਏ ਸੀ ਕੀ ਤੁਹਾਡਾ ਬੱਚਾ ਕਦੋਂ ਗਿਆ ਸੀ ਇਹ ਜੀ 23 ਦਸੰਬਰ ਨੂੰ ਗਏ ਸੀ ਔਰ ਬੱਚਿਆਂ ਨਾਲ ਗੱਲਬਾਤ ਹੋਈ ਪਰਵਾਰ ਨਾਲ ਹਾਂਜੀ ਥੋੜੀ ਜੀ ਗੱਲ ਹੁੰਦੀ ਹੈ ਬਿਲਕੁਲ ਕਿ ਥੋੜੀ ਜਿਹੀ ਰੇਂਜ ਨਹੀਂ ਆਂਦੀ ਬਿਲਕੁਲ ਥੋੜੀ ਜੀ ਗੱਲ ਹੁੰਦੀ ਹੈ ਤੁਹਾਨੂੰ ਯਕੀਨ ਹੈ ਪੰਜਾਬ ਸਰਕਾਰ ਦੇ ਵਿੱਚ ਹਾਂਜੀ ਬਿਲਕੁਲ ਯਕੀਨ ਹੈ ਕਿ ਕੋਈ ਜਿ ਸਰਕ ਇਹ ਲੈ ਸਕਤੇ ਟਾਈਮ ਕੱਢ ਕੇ ਸਾਡੇ ਘਰੇ ਆਏ ਨੇ ਸਾਨੂੰ ਯਕੀਨ ਹੈ ਕਿ ਰਾਬਰ ਵਰਗਾ ਮੌਸਲਾ ਮਿਲਦਾ ਜਦੋਂ ਸਰਕਾਰਾਂ ਇਦਾਂ ਸਾਡੀ ਹੈਲਪ ਵਾਸਤੇ ਆਏ ਨੇ ਕਿੰਨੇ ਬੱਚੇ ਪਸੇ ਤੁਹਾਨੂੰ ਦੱਸਿਆ ਨਾ ਵੀ ਟੋਟਲ ਕਿੰਨੇ ਬੱਚੇ ਪਸੇ ਇਹ 7 ਜਣੇ ਆ ਜੀ ਅੱਛਾ ਜੀ ਤਿੰਨ ਗਦਾਪੁਰ ਦੇ ਤਿੰਨ ਗੁਰਦਾਸਪੁਰ ਦੇ ਇੱਕ ਹਿਆਰਪੁਰ ਦਾ ਦੋ ਹਰਿਆਣੇ ਦੇ ਜਿਹੜੇ ਬੱਚੇ ਇਦਾਂ ਚਲੇ ਜਾਂਦੇ ਨੇ ਕੀ ਉਹਨਾਂ ਨੂੰ ਅਪੀਲ ਹੈ ਜੀ ਉਹਨਾਂ ਉਹਨਾਂ ਦੇ ਮਾਪਿਆਂ ਨੂੰ ਜਾਂ ਬੱਚਿਆਂ ਨੂੰ ਜੀ ਤੁਹਾਡੇ ਨਾਲ ਅਸੀਂ ਤੇ ਕਹਿ ਰਹੇ ਹਾਂ ਜੀ ਇਹੋ ਜੇ ਦੇਸ਼ ਦੇ ਵਿੱਚ ਟੂਰਿਸਟ ਦੇ ਵੀ ਨਹੀਂ ਜਾਂਦੇ ਹੁਣ ਸਾਨੂੰ ਪਤਾ ਲੱਗਾ ਕਿ ਉਧਰ ਜਿੱਦਾਂ جنگ ਲੱਗੀ ਹੋਈ ਹੈ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਕੋਈ ਵੀ ਬੱਚਾ ਬੜਾ ਸਮਝ ਸੋਚ ਕੇ ਇਸ ਪਾਸੇ ਪੈਰ ਧਰੇ ਕਦੀ ਵੀ ਦੋ ਚਾਰ ਸਿਆਣਿਆਂ ਦੀ ਸਲਾਹ ਲੈ ਕੇ ਫਿਰ ਕੋਈ ਬਾਹਰ ਜਾਣ ਦਾ ਕੰਮ ਕਰੇ ਕਿਸੇ ਸਿਆਣੇ ਬੰਦੇ ਦੀ ਜੀ ਸਰ ਆਪਾਂ ਇਸ ਵੇਲੇ ਗਦਾਸਪੁਰ ਜ਼ਿਲ੍ਹੇ ਦੇ ਡੇਰੀਬਾਦ ਪਿੰਡ ਦੇ ਵਿੱਚ ਖੜੇ ਹਾਂ ਤੁਸੀਂ ਕੱਲ ਤੋਂ ਇੱਕ ਨਿਊਜ਼ ਸੁਣਦੇ ਸੀਗੇ ਸਾਡੇ ਲਈ ਬੜੀ ਚਿੰਤਾਜਨਕ ਨਿਊਜ਼ ਹੈ ਕਿ ਸਾਡੇ 7 ਨੌਜਵਾਨ ਜਿਹੜੇ ਆ ਉਹ ਅਦਛੀਆ ਦੇ ਅੰਦਰ ਜਿਹੜੇ ਇਸ ਵੇਲੇ ਯੂਕਰੇਨ ਬਾਰਡਰ ਦੇ ਉੱਤੇ ਆ ਸਾਰੇ ਤਾਂ ਦੇਖੋ ਸਾਹਮਣੇ ਉਹ ਉੱਥੇ ਫਸ ਗਏ ਆ ਉਹ ਟੂਰਿਸਟ ਵੀਜ਼ਾ ਲਾ ਕੇ ਦਸੰਬਰ ਦੇ ਆਖਰੀ ਹਫਤੇ ਗਏ ਸੀਗੇ ਤੇ ਮੈਂ ਉਹਨਾਂ ਚੋਂ ਇੱਕ ਗਗਨਦੀਪ ਸਿੰਘ ਉਹਨਾਂ ਦੇ ਘਰ ਡੇਰੀਵਾਲ ਆਇਆ ਉਹਨਾਂ ਦੇ ਪਿਤਾ ਜੀ ਸਰਦਾਰ ਬਲਵਿੰਦਰ ਸਿੰਘ ਉਹਨਾਂ ਦੀ ਮਾਤਾ ਜੀ ਉਹਨਾਂ ਦੇ ਛੋਟੇ ਭਾਈ ਉਹਨਾਂ ਨੂੰ ਮਿਲੇ। ਔਰ ਮੈਨੂੰ ਬਖਵੰਤੀ ਸਾਹਿਬ ਨੇ ਭੇਜਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਬੱਲੇ ਸੰਕਟ ਦੀ ਘੜੀ ਚ ਅਸੀਂ ਪਰਿਵਾਰ ਦੇ ਨਾਲ ਆ ਡੀਸੀ ਸਾਹਿਬ ਨਾਲ ਆਏ ਐਸਐਸਪੀ ਸਾਹਿਬ ਸਾਦੇ ਆਏ। ਇਨਨ ਨੂੰ ਵਿਸ਼ਵਾਸ ਦੋਣ ਆਇਆ ਕਿ ਸਰਕਾਰ ਤੁਹਾਡੇ ਨਾਲ ਨੇ ਮੁੱਖ ਮੰਤਰੀ ਤੁਹਾਡੇ ਨਾਲ ਹੈ ਮਾਨ ਸਾਹਿਬ ਕੱਲ ਹੀ ਜਦੋਂ ਨਿਊਜ਼ ਕੱਲ ਸਵੇਰੇ ਸਫੇਦ ਸਫਤੇ ਸਾਨੂੰ ਪਤਾ ਲੱਗਾ ਉਸ ਦਿਨ ਮੇਰੀ ਡਿਊਟੀ ਲਈ ਮਾਨ ਸਾਹਿਬ ਆਪ ਵੀ ਜਿਹੜਾ ਸਾਨੂੰ ਲੋਡ ਪੈਂਦੀ ਆ ਉਹਨਾਂ ਦੀ ਵੀ ਗੱਲ ਕਰਾਈਦੀ ਆ ਅਸੀਂ ਜਿਹੜਾ ਰਸ਼ੀਆ ਦੇ ਅੰਦਰ ਦਾ ਇੰਡੀਅਨ ਐਮਬੈਸਡਰ ਆ ਉਹਦੇ ਨਾਲ ਵੀ ਸੰਪਰਕ ਦੇ ਵਿੱਚ ਆ ਉਹਦਾ ਭਾਰਤੀ ਵਿਦੇਸ਼ ਮੰਤਰੀ ਉਹ ਵਿਦੇਸ਼ ਸਚਤ ਜਿਹੜਾ ਆਪਣਾ ਸਖਤ ਜਿਹੜਾ ਉਦੇ ਵੀ ਸੰਪਾਦਕ ਦੇ ਵਿੱਚ ਤੇ ਇਥੋਂ ਤੱਕ ਮੈਂ ਇੱਕ ਲੈਟਰ ਜਿਹੜੀ ਆ ਰਸ਼ੀਅਨ ਇਮੀਗ੍ਰੇਸ਼ਨ ਨੂੰ ਵੀ ਲਿਖੀ ਆ ਕਿ ਸਾਡੇ ਬੱਚੇ ਜਿਹੜੇ ਆ ਇਹਨਾਂ ਨੂੰ ਸਹੀ ਸਲਾਮਤ ਜਿਹੜਾ ਵਾਪਸ ਕੀਤਾ ਜਾਵੇ ਜਿੰਨਾ ਚਿਰ ਤੱਕ ਵਾਪਸ ਨਹੀਂ ਆਉਂਦੇ ਸਾਡੇ ਵੱਸੇ ਹੋਰ ਤੱਕ ਅਸੀਂ ਪਿਛਲੇ 2 ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਆ ਜਿੰਨੇ ਵੀ ਮਤਲਬ ਇਦਾਂ ਦੇ ਕੋਈ ਬੱਚੇ ਸਾਡੇ ਬਾਦ ਫਸੇ ਤੇ ਸੀਐਮ ਸਾਹਿਬ ਦੀਆਂ ਕੋਸ਼ਿਸ਼ਾਂ ਦੇ ਨਾਲ ਹੀ ਸਭ ਬੱਚਿਆਂ ਨੂੰ ਲਿਆਉਣ 'ਚ ਕੰਮ ਜਾ ਬੋ ਗਿਆ ਕੋਈ ਵੀ ਇਦਾਂ ਨਹੀਂ ਹੋਇਆ ਕਿ ਸਾਡੀ ਕੋਸ਼ਿਸ਼ ਤੋਂ ਬਾਅਦ ਕੋਈ ਬੰਦੇ ਦੀ ਉੱਥੇ ਡੈਥ ਹੋ ਗਈ ਹੋਵੇ ਜਾਂ ਕੁਝ ਹੋਵੇ ਉਹ ਬਿੰਦੂ ਪੂਨ ਆਸ ਹੈ ਕਿ ਇਹ ਬੱਚੇ ਵੀ ਸਹੀ ਸਲਾਮਤ ਵਾਪਸ ਆ ਜਾਣਗੇ ਸੱਤ ਬੱਚੇ ਸਾਰੇ ਗਰਦਾਸਪੁਰ ਦੇ ਨਹੀਂ ਨੇ ਨਹੀਂ ਗਰਦਾਸਪੁਰ ਦੇ ਤਿੰਨ ਨੇ ਜੋ ਸਾਨੂੰ ਪਤਾ ਲੱਗਾ ਇੱਕ ਸ਼ਹਿਦਪੁਰ ਦਾ ਦੋ ਸ਼ਹਿਦ ਵਿੱਚ ਮਤਲਬ ਜਿਹੜੇ ਹਰਿਆਣੇ ਦੇ ਉਹ ਜਿਹੜੇ ਹਰਿਆਣੇ ਵਾਲੇ ਉਹਨਾਂ ਦਾ ਪਤਾ ਕਰਾਂਗੇ ਕਿ ਕਿਹੜੇ ਕਿਹੜੇ ਜ਼ਿਲ੍ਹੇ ਦੇ ਆ ਪਰ ਇਹ ਲਗਭਗ ਲੋਕੇਟ ਹੋ ਗਏ ਚਾਰ ਬੱਚੇ ਤਾਂ ਪਲਕੇਟ ਕਰ ਲਏ ਵੀ ਕਿਹੜੇ ਕਿਹੜੇ ਪਿੰਡ ਦੇ ਮੈਂ ਬਾਕੀ ਵੀ ਚੱਲਿਆ ਸਾਦੇ ਥਾਵਾਂ ਤੇ ਤਿੰਨ ਨੇ ਕਲਨੌ ਦਾ ਦੇ ਨਾਲ ਆਏ ਪਿੰਡ ਅਗਲਾ ਤਦ ਅੰਗਲੇ ਦੇ ਨਾਲ ਆ ਉਹਦੇ ਨਾਲ ਦੀਨਾ ਨਗ ਦੇ ਨਾਲ ਅਵਾਂਖਾ ਪਿੰਡ ਉੱਥੇ ਸੋ ਮੈਂ ਪਰਵਾਦਾ ਨੂੰ ਕਹਿਣਾ ਆ ਕਿ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਸੰਕਟ ਦੀ ਘੜੀ ਚ ਤੁਹਾਡੇ ਨਾਲ ਖੜਿਆ ਜਿੰਨਾ ਚਿਰ ਤੱਕ ਬੱਚੇ ਨਹੀਂ ਵਾਪਸ ਆਉਂਦੇ ਅਸੀਂ 24 ਘੰਟੇ ਕੋਸ਼ਿਸ਼ ਕਰਾਂਗੇ ਕਿ ਬੱਚੇ ਵਾਪਸ ਆ ਜਾਣ ਉਹ ਮਿੰਨੂਪੁਰ ਦਾ ਆਪਣੇ ਗੁਰੂ ਤੇ ਵਿਸ਼ਵਾਸ ਹੈ ਪਰਮਾਤਮਾ ਤੇ ਵਿਸ਼ਵਾਸ ਹੈ ਕਿ ਬੱਚਿਆਂ ਨੂੰ ਸਹੀ ਸਲਾਮਤ ਵਾਪਸ ਲੈ ਕੇ ਆਉਣਗੇ ਗਗਨਦੀਪ ਵਿਚਾਰਾ ਅਜੇ 10+2 ਕੀਤੀ 23 ਸਾਲ ਦਾ ਬੱਚਾ ਸਾਰੇ ਬੱਚੇ ਛੋਟ ਛੋਟੀ ਉਮਰ ਦੇ ਆ ਉਹ ਸਾਰੇ ਇੱਕ ਕਰਕੇ ਚਲੇ ਗਏ ਕਿ ਜਿੱਦਾਂ ਲੋਕਾਂ ਨੇ ਗੱਲਾਂ ਬੜਾਈਆਂ ਕਿ ਇੱਕ ਦਾ ਵਿਜਿਆ ਦੀ ਐਂਟਰੀ ਪਾ ਲੋ ਤੇ ਫਿਰ ਦੂਜਾ ਦਾ ਕੋਈ ਮੈਂ ਕਾ ਕੈਨੇਡਾ ਦੀ ਟਰਾਈ ਲਾ ਲਾਂਗੇ ਉਹ ਗਏ ਤੇ ਵਿਚਾਰਾ ਐਂਟਰੀ ਪਾਉਣ ਸੀਗੇ ਤਿੰਨ ਤਿੰਨ ਮਹੀਨਿਆਂ ਦਾ ਵੀਜ਼ਾ 2-2 ਲੱਖ ਰੁਪਏ ਲਾ ਕੇ ਵੀ ਦਸ਼ਿਆ ਚ ਐਂਟਰੀ ਪਾ ਦਿੰਦੇ ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਨਾ ਬੰਦੇ ਨੂੰ ਇੱਥੋਂ ਵੀ ਜਾ ਕੇ ਸਾਡੇ ਗਾੜੀ ਕੀ ਪ੍ਰੋਬਲਮ ਆਉਂਦੀ ਹੈ ਸੋ ਕੋਈ ਗੱਲ ਨਹੀਂ ਸੋ ਨਸੇਵਾ ਹੁੰਦੀ ਆ ਦਿਨੀਆਂ ਸਿੱਖੋਂ ਮੈਂ ਆਪਾਂ ਗੁਰੂ ਗੋਬਿੰਦ ਸਿੰਘ ਦੀ ਕੌਮ ਆ ਗੁਰੂ ਨਾਨਕ ਸਾਹਿਬ ਦੀ ਕੌਮ ਆ ਸਾਡੇ ਤੇ ਬੜੇ ਸੰਕਟ ਆਏ ਹੁਣ ਤੱਕ ਪਰ ਇਹ ਸੰਕਟ ਵੀ ਹੱਲ ਹੋ ਜਾਊਗਾ ਮਾੜਾ ਸੱਚੇ ਪਾਤਸ਼ਾਹ ਨੂੰ ਹੱਲ ਕਰ ਦੂਗਾ ਪਰ ਅਸੀਂ ਸਦਾ ਬੰਦ ਸਿੰਘ ਨੂੰ ਕਿਹਾ ਕਿ ਸਰਕਾਰ ਪੂਰੀ ਇਹਨਾਂ ਦੇ ਨਾਲ ਐ ਇਹਨਾਂ ਦੇ ਪਰਿਵਾਰ ਦੇ ਨਾਲ ਐ ਇਹਨਾਂ ਨੂੰ ਦਿਲ ਛੱਡਣ ਦੀ ਲੋੜ ਨਹੀਂ ਗਈ ਟਾਈਮ ਲੱਗੂਗਾ ਕਿਉਂਕਿ ਦੂਜੇ ਦੇਸ਼ਾਂ ਦਾ ਕੰਮ ਐ ਥੋੜਾ ਟਾਈਮ ਦੋ ਚਾਰ ਦਿਨ ਲੱਗ ਸਕਦਾ ਦੂਜੇ ਦੇਸ਼ਾਂ ਦਾ ਕੰਮ ਐ ਤੇ ਮਾੜਾ ਸੱਚੇ ਪਾਤਸ਼ਾਹ ਕਰਪਾ ਕਰ ਦੂ ਸੋ ਮੈਂ ਇਨਾਂ ਨੂੰ ਦੱਸਣੀ ਆ ਕਿ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਉਹ ਸਰਕਾਰ ਸਾਰੀ ਇਹਨਾਂ ਦੇ ਨਾਲ ਸਰ ਮਤਰਾਲੇ ਨਾਲ ਗੱਲ ਹੋਈ ਆ ਪਤਾ ਲੱਗਿਆ ਉਹਨਾਂ ਬੱਚਿਆਂ ਦੀ ਸਥਿਤੀ ਕੀ ਹੈ ਗਈ ਇਸ ਵਕਤ ਨਹੀਂ ਬੱਚੇ ਅਜੇ ਉੱਥੇ ਆ ਦੇਖੋ ਇਦਾਂ ਇਹ ਸੌਖਾ ਕੰਮ ਨਹੀਂ ਹੁੰਦਾ ਸੀ ਅੱਗੇ ਵੀ ਅੱਗੇ ਕੇਸਾਂ 'ਚ ਕਰਦੇ ਆ ਇੱਕ ਤਾਂ ਟਾਈਮਿੰਗ ਦਾ ਫਰਕ ਹੈ ਆਵਾਜ਼ ਦੇਣ ਦਾ ਫਰਕ ਹੈ ਬਹੁਤ ਕਈ ਦਫ਼ਤਰ ਜਿਹੜੇ ਉੱਥੇ ਕਿਸੇ ਟਾਈਮ ਤੇ ਲੱਗਦੇ ਆ ਸਾਡੇ ਕਿਸੇ ਟਾਈਮ ਤੇ ਲੱਗਦੇ ਆ ਪਰ ਮੈਨੂੰ ਲੱਗਦਾ ਕਿ ਇੱਕ ਦੋ ਦਿਨਾਂ 'ਚ ਬਕਾਇਦਾ ਉਹਨਾਂ ਦਾ ਬੈਕ ਸਾਨੂੰ ਅੰਸ਼ਰ ਆ ਜਾਊਗਾ ਕਿ ਬੱਚੇ ਜਿਹੜੇ ਕਿੱਥੇ ਆ ਤੇ ਕਿੱਦਾਂ ਉਹ ਪੂਰਾ ਪਤਾ ਕਰਕੇ ਦੱਸਾਂਗੇ ਔਰ ਸ਼ਾਇਦ ਜਿਹੜੇ ਬੰਦੇ ਤੁਹਾਡੇ ਤੋਂ ਜਾਣਦੇ ਆ ਕਿ ਰਸ਼ੀਆ ਜਿਹੜਾ ਮੁਲਕ ਆ ਪੰਭੋਲਕ ਤੌਰ ਤੇ ਵਰਲਡ ਦਾ ਸਭ ਤੋਂ ਵੱਡਾ ਮੁਲਕ ਆ ਬਹੁਤ ਵੱਡਾ ਮੁਲਕ ਆ ਮਤਲਬ ਉਹਦੇ ਪਤਾ ਨਹੀਂ ਕਿਹੜੀ ਨੁੱਕਰ ਤੇ ਕਿਤੇ ਜੋ ਕਿ ਜਿਹੜਾ ਛੋਟਾ ਕੰਟਰੀ ਲੱਗਦਾ ਜਿੱਥੇ ਇਹਨੂੰ ਭੇਜਿਆ ਸੋ ਸੰਪਰਦ ਕਰਨਾ ਉੱਥੇ ਮਤਲਬ ਉਹ ਕਾਫੀ ਔਖਾ ਹੋ ਜਾਂਦਾ ਪਰ ਹੋ ਜਾਊਗਾ ਕੋਈ ਗੱਲ ਨਹੀਂ ਇੱਕ ਦੋ ਦਿਨ ਚ ਆਪਾਂ ਨੂੰ ਅਸਰ ਆ ਜਾਊਗਾ ਕਿ ਬੱਚੇ ਠੀਕ ਨੇ ਕੋਈ ਗੱਲ ਨਹੀਂ ਘਬਰਾਉਣ ਦੀ ਲੋੜ ਨਹੀਂ ਠੀਕ